ਤੁਹਾਡਾ?
ਮੇਰਾ ਨਾਮ ਨਰੇਸ਼ ਕੁਮਾਰ ਜੀ।
ਹਾਂ, ਕੀ ਕੰਮ ਕਰਦੇ ਸਰ?
ਮੇਰੀ ਆੜਤ ਦੀ ਦੁਕਾਨ ਹੈ ਇਕੱਤੀ ਨੰਬਰ ਸੁੰਦਰਦਾਸ ਵੀਰਪਾਨ।
ਸਰ ਜੀ, ਕੀ ਬਾਰਿਸ਼ ਨਾਲ ਕੀ ਫਰਕ ਪਿਆ ਤੁਹਾਨੂੰ?
ਬਾਰਿਸ਼ ਨਾਲ ਫਰਕ ਇਹ ਹੈ ਜੀ, ਕੱਲ ਮਾਲ ਨਹੀਂ ਤੁਲੇ, ਦੋ ਦਿਨ ਬੋਲੀ ਨਹੀਂ ਹੋਈ। ਬਾਕੀ ਮੀਂਹ ਕਰਕੇ ਫਸਲ ਆਵੇਗੀ ਲੇਟ, ਜਿੰਨੇ ਨੂੰ ਦੋ ਦਿਨ 'ਚ ਇਹ ਮਾਲ ਠੀਕ ਹੋ ਜਾਏਂਗੇ ਤੇ ਤੁਲ ਜਾਏਂਗੇ।
ਤਾਂ ਹੂੰ
ਲਦਾਈ ਵੀ ਵਧੀਆ ਚੱਲ ਰਹੀ। ਬਾਕੀ ਇਹ ਮੌਸਮ ਕਰਕੇ ਥੋੜੀ ਅੜਚਨ ਆਈ ਹੈ।
ਹੂੰ
ਜਿਹੜੀ ਅੱਜ ਮੌਸਮ ਸਾਫ਼ ਹੈ, ਕੁਛ ਅੱਜ ਖੁੱਲ ਜਾਏਗਾ। ਆਣੇ ਵਾਲਾ ਮਾਲ ਦੋ ਦਿਨਾਂ ਤਿੰਨ ਦਿਨਾਂ 'ਚ ਵੜਦਾ ਨਹੀਂ, ਜਿੰਨੇ ਨੂੰ ਇਹ ਨਿਬੜ ਜਾਏਗਾ ਜੀ।
ਕਈ ਕਿਸਾਨਾਂ ਨੇ ਘਰਾਂ ਦੇ ਵਿੱਚ ਟਰਾਲੀਆਂ ਖੜਾਈਆਂ, ਉਹ ਲੈ ਕੇ ਆ ਰਹੇ ਹੈਗੇ ਆ।
ਹਾਂਜੀ, ਬਸ ਮਾਲ ਉਹੀ ਆ ਰਿਹਾ ਜਿਹੜਾ ਦੋ ਦਿਨ ਪਹਿਲਾਂ ਵੱਢਿਆ ਹੈ। ਹੁਣ ਖੇਤਾਂ 'ਚ ਪਾਣੀ ਹੈ, ਅਜੇ ਚਾਰ ਪੰਜ ਦਿਨ ਮਸ਼ੀਨ ਚੱਲਦੀ ਨਹੀਂ, ਜਿੰਨੇ ਨੂੰ ਇਹ ਚਾਰ ਪੰਜ ਦਿਨਾਂ 'ਚ ਇਹ ਕੰਮ ਨਿਬੜ ਜਾਏਗਾ ਜਿਹੜਾ ਟਰਾਲੀਆਂ ਆ ਰਹੀਆਂ।
ਹੂੰ ਤਾਂ ਤਰਪਾਲਾਂ ਵਗੈਰਾ ਪਾ ਕੇ ਢੱਕ ਦਿੱਤੀਆਂ।
ਸਭ ਬਹੁਤ ਵਧੀਆ ਪ੍ਰਬੰਧ ਹੈ ਜੀ, ਦੇਖੋ ਕੋਈ ਢੇਰੀ ਗਿੱਲੀ ਨਹੀਂ ਹੋਈ।
ਹੂੰ
ਇਹ ਹੈ ਵੀ ਮੀਂਹ ਕਰਕੇ ਭਰੀਆਂ ਨਹੀਂ ਗਈਆਂ, ਬੋਲੀ ਨਹੀਂ ਹੋਈ। ਜਿਹੜੀ ਅੱਜ ਕੁਛ ਧੁੱਪ ਨਿਕਲੀ ਹੈ ਤੇ ਕੰਮ ਨਿਬੜਦਾ ਹੋ ਜਾਏਗਾ ਜੀ।
ਹੁਣ ਸਫਾਈ ਕਰਾ ਰਹੇ ਆ ਪੂਰੀ ਮੰਡੀ।
ਹਾਂ ਹਾਂ, ਪੱਖੇ ਚੱਲ ਰਹੇ, ਬਸ ਫੜ ਸੁੱਕਦੇ ਹੀ ਮਾਲ ਖੋਲ ਜਾਏਂਗੇ ਤੇ ਤੋਲ ਜਾਏਂਗੇ।
ਤੁਹਾਨੂੰ ਕੋਈ ਕੋਈ ਫਰਕ ਪਊਗਾ ਕੋਈ ਤੁਹਾਡੇ ਕੋਈ ਲੈਣ ਦੇਣ ਦੇ ਵਿੱਚ?
ਫਰਕ ਇਹ ਹੈ ਵੀ ਮਾਲ ਥੋੜਾ ਲੇਟ ਹੋ ਜਾਏਗਾ, ਲੰਬਾ ਸੀਜ਼ਨ ਹੋ ਜਾਏਗਾ, ਮੀਂਹ ਕਰਕੇ ਫਸਲ ਹੌਲਾ ਹੌਲਾ ਆਏਗੀ ਤੇ ਲੇਟ ਹੋ ਜਾਏਗੀ।
ਹੂੰ ਪੇਮੈਂਟ ਵਗੈਰਾ ਕਿਸਾਨਾਂ ਨੂੰ ਹੋ ਰਹੀ?
ਪੇਮੈਂਟ ਕਿਸਾਨਾਂ ਨੂੰ ਨਾਲ ਦੀ ਨਾਲ ਪੈ ਰਹੀ ਹੈ ਜੀ।
ਹੂੰ ਕਿਸ- ਕਿਸਾਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਹਾਂ, ਚੌਵੀ ਘੰਟੇ ਦੇ ਅੰਦਰ ਅੰਦਰ ਪੇਮੈਂਟ। ਮੈਂ ਕਹਿਣਾ ਚਾਹੁੰਦੇ ਹਾਂ ਵੀ ਜਦ ਤੱਕ ਮੌਸਮ ਠੀਕ ਨਹੀਂ ਹੁੰਦਾ, ਜਲਦੀ ਨਾ ਕरें ਤੇ ਮਾਲ ਹੌਲਾ ਹੌਲਾ ਲਿਆਏ, ਪਹਿਲਾਂ ਮੰਡੀ ਵੇਲੀ ਹੋ।
ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸਵਰਨ ਸਿੰਘ ਜੀ, ਪੰਜੋਲੀ ਕਲਾਂ ਜੀ।
ਕਿਹੜਾ ਪਿੰਡ ਆ? ਸਰ ਜੀ, ਜੀਰੀ ਦੀ ਟਰਾਲੀ ਲੈ ਕੇ ਆਏ ਆ, ਕੀ ਕਹਿਣਾ, ਕੱਲ੍ਹ ਬਾਰਿਸ਼ ਪਈ ਆ?
ਹਾਂਜੀ। ਬਾਰਿਸ਼ ਤੋਂ ਪਹਿਲਾਂ ਆਪਾਂ ਨੇ ਵੱਢ ਲਈ ਸੀਗੀ ਜੀ, ਜੀਰੀ ਘਰੇ ਖੜਾ ਲਈ ਸੀ ਸ਼ੈੱਡ ਦੇ ਅੰਦਰ।
ਹਾਂ ਹਾਂ
ਮਾਲ ਸੁੱਕਾ ਸੀ, ਲਿਆਂਦਾ ਅੱਜ ਤੇ ਪੱਖਾ ਲੱਗਣ ਲੱਗ ਗਿਆ।
ਹਾਂ ਤੇ ਕੱਲ੍ਹ ਦੇ ਬਰਸਾਤ ਦਾ ਕਿੰਨਾ ਕੁ ਅਸਰ ਹੋਇਆ ਹੈਗਾ ਇੱਥੇ?
ਹਾਂ, ਬਹੁਤ ਜ਼ਿਆਦਾ ਜੀ,
ਹੂੰ ਕੋਈ ਮੰਡੀ ਹੂੰ
ਬਹੁਤ। ਮੰਨੀ ਘੱਟੋ ਘੱਟ ਵੀ ਜਿਹੜੀਆਂ ਪੱਕੀਆਂ ਜੀਰੀਆਂ ਦੇ ਪਾਣੀ ਖੜ੍ਹ ਗਿਆ ਖੇਤਾਂ ਦੇ ਵਿੱਚ, ਹੁਣ ਹਫ਼ਤਾ ਵਢਾਈ ਲੇਟ ਹੋ ਜਾਏ।
ਹੂੰ ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ ਹੈਗਾ?
ਕਿਸਾਨਾਂ ਦਾ ਨੁਕਸਾਨ ਹੀ ਹੈ ਜੀ, ਜਿੰਨੀ ਲੇਟ ਹੋਈ ਜਾਊਗੀ, ਉਹ ਕੰਬਾਈਨ ਗਿੱਲੇ ਖੇਤ ਹੋ ਗਏ, ਉਹਦੇ ਨਾਲ ਵੱਢਣ ਨਾਲ ਨੁਕਸਾਨ ਹੋਣਾ।
ਹੂੰ
ਕੰਬਾਈਨ ਚੱਲੂਗੀ ਜਦ ਗੱਡੂਗੀ ਉਸ ਖੇਤਾਂ ਦੇ ਵਿੱਚ ਤਾਂ ਉਹਦੇ ਨਾਲ ਵੀ ਨੁਕਸਾਨ ਹੋਊ।
ਹੂੰ ਤਾਂ ਕਿਸਾਨਾਂ ਨੂੰ ਆਪਣੇ ਖੇਤਾਂ ਦੇ ਵਿੱਚ ਜੀਰੀ ਸਟਾਕ ਕਰਨ ਵਾਸਤੇ ਕੋਈ ਸ਼ੈੱਡ ਵਗੈਰਾ ਬਣਾਉਣੇ ਚਾਹੀਦੇ ਆ।
ਹੁਣ ਇੰਨੇ ਕਿੱਥੇ ਬਣਾ ਲਾਂਗੇ ਜੀ, ਇੰਨਾ ਖਰਚਾ ਬਹੁਤ ਪੈ ਜੂਗਾ ਫਿਰ ਤਾਂ ਸ਼ੈੱਡ ਬਹੁਤ।
ਸਰਕਾਰ ਨੂੰ ਅਪੀਲ ਕੀ ਕਰਨਾ ਚਾਹੁੰਦੇ ਆ?
ਸਰਕਾਰ ਨੂੰ ਤਾਂ ਇਹੀ ਅਪੀਲ ਹੈ ਵੀ ਮੰਡੀਆਂ ਜਿਹੜੀਆਂ ਪੇਂਡੂ ਮੰਡੀਆਂ ਨੇ ਉਹ ਵੀ ਵਧੀਆ ਬਣਾਈਆਂ ਜਾਣ, ਮੰਡੀਆਂ 'ਚ ਸ਼ੈੱਡ ਬਣਾਏ ਜਾਣ ਵੀ ਫਸਲ ਖਰਾਬ ਨਾ ਹੋਵੇ। ਜੋ ਕਿੰਨੀ ਫਸਲ ਭਿੱਜ ਗਈ ਲੋਕਾਂ ਦੀ ਮੀਂਹ ਬਾਰਿਸ਼ ਨਾਲ, ਜੇ ਸ਼ੈੱਡ ਹੁੰਦਾ ਤਾਂ ਉਹ ਹੁੰਦਾ।
ਹੂੰ आपका तो आप जीरी का काम शुरू हो गया आज?
राम शंकर। हाँ, चालू हो गया।
तो ये सूखी जीरी आई है अभी?
हाँ, सुखी जी।
तो कल बरसात से जो भीग गया था उसको सुखाएंगे आज?
हाँ, भेज दिया था।